ਜਿਹੜੇ ਗਿਆਨੀ ਹਰਪ੍ਰੀਤ ਸਿੰਘ ਆ ਨਾ, ਜਿਹੜੇ ਹੁਣ ਨਵੇਂ ਅਕਾਲੀ ਦਲ ਜਿਹੜਾ ਗਿਆਰਾਂ ਅਗਸਤ ਨੂੰ ਬਣਿਆ ਹੈਗਾ, ਜਿਹੜਾ ਪੰਜ ਮੈਂਬਰੀ ਭਰਤੀ ਕਮੇਟੀ ਦੁਆਰਾ ਡੈਲੀਗੇਟਸ ਚੁਣਨ ਤੋਂ ਬਾਅਦ ਹੋਂਦ ਵਿੱਚ ਆਇਆ ਹੈਗਾ, ਉਹਨਾਂ ਨੇ ਇਹ ਕਲੇਮ ਕੀਤਾ ਹੈਗਾ ਕਿ ਮੈਂ ਨਰਿੰਦਰ ਮੋਦੀ ਪ੍ਰਾਈਮ ਮਿਨਿਸਟਰ ਇੰਡੀਆ ਨੂੰ ਚਿੱਠੀ ਲਿਖੀ ਆ ਮੁਲਾਕਾਤ ਲਈ। ਸੋ ਇਸ ਕਰਕੇ ਹੁਣ ਉਹਨਾਂ ਨੇ ਆਪਣੇ ਬਿਆਨ ਵਿੱਚ ਇੱਛਾ ਵੀ ਜ਼ਾਹਰ ਕੀਤੀ ਆ ਵੀ ਅਸੀਂ ਮਤਲਬ ਕਿ ਕੋਸ਼ਿਸ਼ ਕਰਾਂਗੇ ਕਿ ਸਾਨੂੰ ਪ੍ਰਾਈਮ ਮਿਨਿਸਟਰ ਨਰੇਂਦਰ ਮੋਦੀ ਨਾਲ ਤੇ ਯੂਨੀਅਨ ਹੋਮ ਮਿਨਿਸਟਰ ਅਮਿਤ ਸ਼ਾਹ ਨਾਲ ਮਿਲਣ ਦਾ ਟਾਈਮ ਮਿਲੇ ਤੇ ਉੱਥੇ ਜਾ ਕੇ ਅਸੀਂ ਜਿਹੜੇ ਸਿੱਖ ਪੰਥ ਦੇ ਮਸਲੇ ਹੈਗੇ ਆ ਤੇ ਪੰਜਾਬ ਦੇ ਮਸਲੇ ਹੈਗੇ ਆ, ਉਹ ਉਹਨਾਂ ਅੱਗੇ ਰੱਖਣਾ ਚਾਹੁੰਦੇ ਹੈਗੇ ਆ, ਖਾਸ ਕਰਕੇ ਜਿਹੜਾ ਬੰਦੀ ਸਿੰਘਾਂ ਦਾ ਮਾਮਲਾ ਹੈਗਾ, ਕਿਉਂਕਿ ਉਹ ਚਾਹੁੰਦੇ ਹੈਗੇ ਕਿ ਜਿਹੜਾ ਤਿੰਨ ਸੌ ਪੰਜਾਹ ਸਾਲਾ ਆ ਰਿਹਾ ਹੈਗਾ ਸ਼ਹੀਦੀ ਸਮਾਗਮ ਗੁਰੂ ਤੇਗ ਬਹਾਦਰ ਸਾਹਿਬ ਦਾ, ਉਸ ਟਾਈਮ ਤੇ ਗਵਰਨਮੈਂਟ ਕੋਈ ਅਨਾਉਂਸਮੈਂਟ ਕਰੇ ਉਹਨਾਂ ਨੂੰ ਰਿਲੀਜ਼ ਕਰਨ ਦੀ। ਸੋ ਇਸ ਵਿੱਚ ਉਹ ਕਿੰਨੇ ਕਾਮਯਾਬ ਹੁੰਦੇ ਆ ਕਿ ਨਹੀਂ, ਪਰ ਉਹ ਕੌਨਫੀਡੈਂਟ ਨੇ ਕਿ ਉਹਨਾਂ ਨੂੰ ਮੁਲਾਕਾਤ ਦਾ ਟਾਈਮ ਮਿਲੂਗਾ। ਜਦ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਦਲ ਫੈਕਸ਼ਨ ਹੈਗਾ, ਉਹਨਾਂ ਦੇ ਕਈ ਲੀਡਰ ਇਹ ਸਿੱਧੇ ਤੌਰ ਤੇ ਸਵਾਲ ਉਠਾ ਰਹੇ ਹੈਗੇ ਆ ਕਿ ਇਹ ਜਿਹੜਾ ਨਵਾਂ ਅਕਾਲੀ ਦਲ ਹੈਗਾ, ਇਹਦੀ ਹੋਂਦ ਦੇ ਪਿੱਛੇ ਜਿਹੜੀ ਹੈਗੀ ਆ ਭਾਰਤੀ ਜਨਤਾ ਪਾਰਟੀ ਤੇ ਆਰ ਐਸ ਐਸ ਦੀ ਤਾਕਤ ਹੈਗੀ ਆ। ਸੋ ਇਸ ਕਰਕੇ ਉਹ ਕਹਿੰਦੇ ਵੀ ਜੇ ਇਹ ਈਵਨ ਐਸਜੀਪੀਸੀ ਪ੍ਰੈਜ਼ੀਡੈਂਟ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਇਹ ਗੱਲ ਕਹੀ ਹੈਗੀ ਕਿ ਜੇ ਤੁਹਾਡੀ ਉੱਥੋਂ ਤੱਕ ਪਹੁੰਚ ਹੈਗੀ ਆ ਪ੍ਰਾਈਮ ਮਿਨਿਸਟਰ ਆਫਿਸ ਤੱਕ, ਤਾਂ why not ਕਿ ਤੁਸੀਂ ਟੇਕ ਅਪ ਕਰੋ ਬੰਦੀ ਸਿੰਘਾਂ ਦਾ ਕੇਸ ਤੇ ਉਸ ਚੀਜ਼ ਨੂੰ ਰਿਜ਼ੋਲਵ ਕਰੋ। ਹੁਣ ਇਹ ਦੇਖਣ ਵਾਲੀ ਗੱਲ ਹੈ ਕਿ ਪ੍ਰਾਈਮ ਮਿਨਿਸਟਰ ਤੇ ਯੂਨੀਅਨ ਹੋਮ ਮਿਨਿਸਟਰ ਦਾ ਆਫਿਸ ਇਹਨਾਂ ਦੀ ਲੈਟਰ ਤੇ ਕੀ ਰਿਐਕਟ ਕਰਦਾ ਹੈਗਾ। ਜੇ ਤਾਂ ਉਹ ਪੋਜ਼ਿਟਿਵਲੀ ਰਿਐਕਟ ਕਰਦੇ ਹੈਗੇ ਆ, ਤਾਂ ਫਿਰ ਇਹਦਾ ਮਤਲਬ ਆ ਵੀ ਇਹਨਾਂ ਦਾ ਇੱਕ ਹਾਂ ਪੱਖੀ ਹੰਗਾਰਾ ਹੋਊਗਾ ਭਾਰਤੀ ਜਨਤਾ ਪਾਰਟੀ ਦਾ ਟੁਵਰਡਸ ਦਾ ਨਿਊ ਅਕਾਲੀ ਦਲ। ਸੋ ਇਹ ਵੀ ਹੈਗਾ। ਦੂਜਾ, ਉਹਨਾਂ ਨੇ ਜਿਹੜਾ ਅਕਾਲੀ ਦਲ ਹੈਗਾ, ਉਹਨਾਂ ਨੇ ਸ਼ਾਇਦ ਦਰਖਾਸਤ ਲਾਈ ਹੈਗੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਸਾਹਮਣੇ ਕਿ ਸਾਡਾ ਜਿਹੜਾ ਅਕਾਲੀ ਦਲ ਹੈਗਾ, ਉਹਨੂੰ ਜਿਹੜਾ ਹੈਗਾ ਜਿਹੜਾ ਤੱਕੜੀ ਸਿੰਬਲ ਹੈਗਾ, ਉਹ ਅਲਾਟ ਕੀਤਾ ਜਾਵੇ। ਸੋ ਉਹਦੇ ਵਿੱਚ ਕੀ ਪ੍ਰਕਿਰਿਆ ਇਲੈਕਸ਼ਨ ਕਮਿਸ਼ਨ ਕਰਦਾ ਹੈਗਾ, ਇਹ ਵੀ ਆਉਣ ਵਾਲੇ ਸਮੇਂ 'ਚ ਦੇਖਿਆ ਜਾਊਗਾ। ਜਿੱਥੋਂ ਤੱਕ ਆਪਾਂ ਜੇ ਲਾਈਏ, ਜੋ ਵੀ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਪੰਜਾਬ ਨਾਲ ਸੰਬੰਧਿਤ ਲੀਡਰ ਹੈਗੇ ਆ, ਜਿਸ ਤਰ੍ਹਾਂ ਦੀ ਉਹਨਾਂ ਦੀ ਬਿਆਨਬਾਜ਼ੀ ਆ ਰਹੀ ਹੈਗੀ ਆ, ਉਹ ਸਾਰੀ ਇਹੀ ਆ ਰਹੀ ਆ ਵੀ ਸਾਡਾ ਸ਼੍ਰੋਮਣੀ ਅਕਾਲੀ ਦਲ ਬਾਦਲ ਨਾਲ ਕਿਸੇ ਤਰ੍ਹਾਂ ਵੀ ਕੋਈ ਸਮਝੌਤਾ ਨਹੀਂ ਹੋਊਗਾ ਤੇ ਅਸੀਂ ਇੱਕ ਸੌ ਸਤਾਰਾਂ ਦੀਆਂ ਸਤਾਰਾਂ ਸੀਟਾਂ ਆਪਣੇ ਬਲਬੂਤੇ ਤੇ ਲੜਾਂਗੇ, ਜਿਸ ਤਰ੍ਹਾਂ ਕਿ ਅਸੀਂ ਪਾਰਲੀਮੈਂਟਰੀ ਇਲੈਕਸ਼ਨਾਂ ਲੜੀਆਂ ਸੀਗੀਆਂ। ਸੋ ਹੁਣ ਜਿਸ ਤਰ੍ਹਾਂ ਕਲੇਮ ਜੋ ਕਰ ਰਹੇ ਹੈਗੇ ਆ ਗਿਆਨੀ ਹਰਪ੍ਰੀਤ ਸਿੰਘ ਕਿ ਇਹਨਾਂ ਨੂੰ ਸ਼ਾਇਦ ਟਾਈਮ ਮਿਲ ਸਕਦਾ ਹੈਗਾ ਮੁਲਾਕਾਤ ਦਾ, ਇਹ ਇੱਕ ਵੱਡੀ ਗੱਲ ਹੈਗੀ ਆ ਵੀ ਇਹਨਾਂ ਨੂੰ ਉਹ ਪੋਜ਼ਿਟਿਵਲੀ ਰਿਸਪਾਂਸ ਕਰਦਾ ਹੈਗਾ ਪ੍ਰਾਈਮ ਮਿਨਿਸਟਰ ਦਾ ਆਫਿਸ ਤੇ ਯੂਨੀਅਨ ਹੋਮ ਮਿਨਿਸਟਰੀ ਦਾ ਆਫਿਸ। ਇਹ ਮਤਲਬ ਕਿ ਆਉਣ ਵਾਲੇ ਸਮੇਂ ਦੀ ਵੱਡੀ ਖਬਰ ਹੋਊਗੀ, ਕਿਉਂਕਿ ਇਹ ਬੜੀ ਅਨਸਰਟਨਟੀ ਹੈਗੀ ਆ ਕਿ ਉਹ ਇਸ ਤਰ੍ਹਾਂ ਕਿਸੇ ਨੂੰ ਪ੍ਰੈਫਰ ਕਰਨਗੇ ਗੱਲਬਾਤ ਲਈ, ਕਿਉਂਕਿ ਉਹ ਚਾਹੁਣਗੇ ਕਿ ਇਹਦਾ ਸਾਰਾ ਜਿਹੜਾ ਸਿਹਰਾ ਹੈਗਾ, ਜੇ ਬੰਦੀ ਸਿੰਘਾਂ ਨੂੰ ਸਰਕਾਰ ਚਾਹੁੰਦੀ ਹੈ ਛੱਡਣਾ, ਕਿਉਂਕਿ ਹੁਣ ਸੁਪਰੀਮ ਕੋਰਟ ਦੇ ਵਿੱਚ ਜਿਹੜੀ ਤਾਜ਼ਾ ਓਪੀਨੀਅਨ ਆਇਆ ਹੈਗਾ, ਜਿਹੜਾ ਵਿਕਾਸ ਯਾਦਵ ਦੇ ਕੇਸ 'ਚ ਆਇਆ ਹੈਗਾ, ਉਹਦੇ ਵਿੱਚ ਸੁਪਰੀਮ ਕੋਰਟ ਨੇ ਡਾਇਰੈਕਟ ਕੀਤਾ ਹੈਗਾ ਸਾਰੇ ਹੋਮ ਸੈਕਟਰੀਜ਼ ਨੂੰ, ਸਾਰੀਆਂ ਸਟੇਟ ਦੇ ਤੇ ਯੂਨੀਅਨ ਟੈਰੀਟਰੀਜ਼ ਦੇ, ਕਿ ਜਿਹੜੇ ਬੰਦੀ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਉਮਰ ਕੈਦ ਦੀਆਂ, ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ। ਪਰ ਉਹਦੇ ਵਿੱਚ ਜਿਹੜੀ ਕੁਆਲੀਫਿਕੇਸ਼ਨ ਹੈਗੀ ਆ, ਉਹਦੇ ਵਿੱਚ ਜਿਹੜੇ ਸਿੱਖ ਬੰਦੀ ਸਿੱਖ ਅੰਦਰ ਹੈਗੇ ਆ, ਉਹਦੇ 'ਚ ਇੱਕ ਦੋ ਨੂੰ ਛੱਡ ਕੇ ਹੋਰ ਕੋਈ ਵੀ ਸਿੱਖ ਉਸ ਕੈਟਾਗਰੀ ਵਿੱਚ ਨਹੀਂ ਆਉਂਦਾ ਹੈਗਾ। ਇਹਦੇ ਵਿੱਚ ਜੇ ਮੇਨ ਬੈਨੀਫੀਸ਼ਰੀ ਹੋ ਸਕਦਾ ਹੈਗਾ ਤਾਂ ਉਹ ਗੁਰਦੀਪ ਸਿੰਘ ਖਹਿੜਾ ਹੋ ਸਕਦਾ ਹੈਗਾ, ਜਿਹੜਾ ਕਿ ਕਰਨਾਟਕਾ ਸਰਕਾਰ ਦਾ ਕੈਦੀ ਹੈਗਾ। ਸੋ ਉਹਦੇ ਵਿੱਚ ਕਰਨਾਟਕਾ ਸਰਕਾਰ ਇਹਦੇ ਤੇ ਕੀ ਐਕਟ ਕਰਦੀ ਹੈਗੀ ਆ ਇਸ ਡਾਇਰੈਕਸ਼ਨ ਕਰਕੇ, ਕਿਉਂਕਿ ਉਹ ਉਮਰ ਕੈਦ ਉਹਨੂੰ ਹੋਈ ਹੈਗੀ ਆ, ਉਹਨੂੰ ਤਾਂ ਉਮਰ ਉਮਰ ਕੈਦ ਨਹੀਂ ਹੋਈ ਹੈਗੀ। ਸੋ ਉਹਨੂੰ ਮਤਲਬ ਕਿ ਰਿਹਾ ਕੀਤਾ ਜਾ ਸਕਦਾ ਹੈਗਾ, ਜਿਹੜੀ ਨਵੀਂ ਗਾਈਡਲਾਈਨ ਸੁਪਰੀਮ ਕੋਰਟ ਤੋਂ ਆਈ ਹੈਗੀ ਆ। ਇਸੇ ਤਰ੍ਹਾਂ ਦਵਿੰਦਰਪਾਲ ਭੁੱਲਰ ਦਾ ਕੇਸ ਵੀ ਕਿਸੇ ਹੱਦ ਤੱਕ ਵਿਚਾਰਿਆ ਜਾ ਸਕਦਾ ਹੈਗਾ, ਪਰ ਉਹਦੀ ਜਿਹੜੀ ਕੈਦ ਹੈਗੀ ਆ, ਉਹਦੇ ਵਿੱਚ ਵੀ ਜਿਹੜਾ ਡਿਸੀਜਨ ਹੈਗਾ ਸ਼ਾਇਦ ਸੁਪਰੀਮ ਕੋਰਟ ਵੱਲੋਂ ਤੇ ਹੋਰ ਜਿਹੜਾ ਜੱਜਸ ਵੱਲੋਂ ਹੈਗਾ, ਉਹ ਇਹੀ ਹੈਗਾ ਕਿ ਤਾ ਉਮਰ ਉਮਰ ਕੈਦ ਹੈਗੀ ਆ। ਸੋ ਉਹਨੂੰ ਹੁਣ ਕਿਸ ਤਰ੍ਹਾਂ ਸਰਕਮਵੈਂਟ ਕਰੂਗੀ ਦਿੱਲੀ ਸਰਕਾਰ, ਪਰ ਮਤਲਬ ਕਿ ਦਿੱਲੀ ਸਰਕਾਰ ਉਹਦੇ ਤੇ ਐਕਟ ਕਰ ਸਕਦੀ ਹੈਗੀ ਆ, ਪਰ ਉਹਨਾਂ ਨੂੰ ਯੂਨੀਅਨ ਹੋਮ ਮਿਨਿਸਟਰੀ ਦੀ ਐਡਵਾਈਸ ਲੈਣੀ ਪਊਗੀ।